ਭੂਤਾਂ ਦੇ ਡਰ ਤੋਂ ਖਾਲੀ ਹੋਇਆ Punjab ਦਾ ਪੂਰਾ ਪਿੰਡ। 110 ਸਾਲਾਂ ਦਾ ਬਾਪੂ ਪਿੰਡ 'ਚ ਰਹਿ ਗਿਆ ਇਕੱਲਾ। 300 ਕਿੱਲੇ ਦਾ ਮਾਲਕ ਪਿੰਡ 'ਚ ਉਡੀਕਦਾ ਮੌਤ।
ਨੌ ਭਾਈਆਂ ਚੋਂ ਕੋਈ ਨਹੀਂ ਰਿਹਾ, ਸਾਰੇ ਮਰ ਗਏ।
ਤੁਸੀਂ
ਮੈਂ ਇਕੱਲਾ ਹੀ ਹਾਂ। ਅੱਜ ਜਿੱਦੇ ਮਰ ਗਿਆ, ਉਹਦੇ ਦੱਫ ਦੇਣਗੇ। ਕੋਈ ਰਹਿ ਨਹੀਂ ਗਿਆ ਸਾਥੀ।
ਸਹੀ ਗੱਲ ਹੈ।
ਭੈਣ ਭਾਈ, ਮਾਂ, ਘਰ ਵਾਲੀ, ਫਿਰ ਕੀ ਕਰਨਾ? ਬੱਚਾ ਵੀ ਨਹੀਂ ਸਾਡੇ ਹੋਇਆ ਕੋਈ।
ਦੱਸਦੇ ਆ ਜੀ, ਕਹਿੰਦੇ ਇਸ ਪਿੰਡ ਦੇ ਵਿੱਚ ਇੱਥੇ ਕੋਈ ਬੱਚਾ ਨਹੀਂ ਹੁੰਦਾ ਸੀ।
ਬਹੁਤ ਔਖਾ ਹੋਇਆ ਯਾਰ। 700 ਵਿੱਘਾ, 700 ਵਿੱਘਾ।
700।
350 ਕਿੱਲਾ। ਉਹਦਾ ਬਾਦਸ਼ਾਹੀ ਕਰੀ ਅਸੀਂ ਇੰਨੀ ਜਾਇਦਾਦ ਦੇ ਨਾਲ।
ਬਾਪੂ ਜੀ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਾ ਸਾਨੂੰ।
ਫੇਰ ਆ ਜੀਂ ਕਿਤੇ।
ਮਾਰਾਂਗੇ, ਪਰਮਾਤਮਾ ਨੇ ਚਾਹਿਆ ਜ਼ਰੂਰ ਮਿਲਾਂਗੇ।
ਨਹੀਂ ਆਉਣਾ।
ਨਹੀਂ ਆਉਣਾ ਜੀ?
ਕੌਣ ਆਉਂਦਾ ਹੈ? ਜ਼ਮਾਨਾ ਹੀ ਬਦਲ ਗਿਆ।
ਕੋਈ ਨਵੀਂ ਪੀੜ੍ਹੀ ਨੂੰ, ਨੌਜਵਾਨਾਂ ਨੂੰ ਕੁਝ ਕਹਿਣਾ ਚਾਹੁੰਦੇ?
ਨਹੀਂ, ਬਸ ਕੁਛ ਨਹੀਂ, ਨਵੀਂ ਪੀੜ੍ਹੀ ਮਾੜੀ ਹੈ।
ਅੱਛਾ ਜੀ।
ਹੁਣ ਕਲਯੁੱਗ ਹੈ ਨਾ, ਚਾਹ ਪਾਣੀ ਕਰਾਉਣਾ ਹੋਰ ਕਰ ਦਿੰਦੇ ਆ।
ਅੱਛਾ ਜੀ।
ਤੁਹਾਨੂੰ ਪਿਆ ਦਿੰਦੇ ਆ।
ਅੱਛਾ ਜੀ।
ਜੇ ਰੋਟੀ ਦਾ ਆਖੋਗੇ, ਰੋਟੀ ਵੀ ਬਣਾ ਦੇਂਗੇ। ਦੋ ਬੰਦਿਆਂ ਦਾ ਕੀ ਹੁੰਦਾ? ਚਾਰ ਚਾਰ ਤਿੰਨ ਤਿੰਨ ਰੋਟੀਆਂ ਖਾ ਲੈਣ। ਇਹ ਗੱਲਾਂ ਯਾਦ ਰਹਿੰਦੀਆਂ। ਜੇ ਕਿਤੇ ਰਾਤ ਚੰਗੀ ਗੁਜ਼ਾਰੀ ਹੋਵੇ ਨਾ, ਤੁਸੀਂ 100 ਵਾਰੀ ਯਾਦ ਕਰੋਗੇ ਵੀ ਇਹ ਸਰਦਾਰ ਨੇ ਸਾਡੀ ਬੜੀ ਮਦਦ ਕੀਤੀ, ਸੇਵਾ ਕੀਤੀ।
ਹੁਣ ਅਸੀਂ ਤੁਹਾਨੂੰ ਬਾਪੂ ਹੁਣਾਂ ਦੀਆਂ ਕਿਤਾਬਾਂ ਵੱਲ ਨਿਗਾਹ ਫਰਾਉਂਦੇ ਆਂ, ਜੋ ਬਾਪੂ ਹੁਣੀ ਪੜ੍ਹਦੇ ਹੁੰਦੇ ਸੀ, ਲਿਖਦੇ ਹੁੰਦੇ ਸੀ। ਅੱਜ ਵੀ ਯਾਦਾਂ ਦੇਖ ਲਓ, ਉਰਦੂ ਦੇ ਵਿੱਚ ਲਿਖਿਆ ਹੋਇਆ ਆ। ਇਸ ਤਰ੍ਹਾਂ ਦੀਆਂ ਅਣਗਿਣਤ ਕਿਤਾਬਾਂ ਇੱਥੇ ਦੇਖਣ ਨੂੰ ਮਿਲਦੀਆਂ ਪਈਆਂ ਆ। ਉਸ ਤੋਂ ਬਾਅਦ ਇੱਥੇ ਆ ਕੇ ਕੋਈ ਰਿਹਾ ਹੀ ਨਹੀਂ।
ਰਿਹਾ ਹੀ ਨਹੀਂ ਕੋਈ।
ਇੰਨਾ ਡਰ
ਆਏ, ਲੋਕ ਆਏ ਜੀ, ਹੋਰ ਕਈ ਘਰ ਪੰਜ ਪੰਜ ਸੱਤ ਸੱਤ ਘਰ ਹੋ ਜਾਂਦੇ ਸੀ ਕਈ ਵਾਰੀ।
ਹਾਂਜੀ, ਹਾਂਜੀ।
ਬਸ ਥੋੜ੍ਹਾ ਘਣਾ ਸਮਾਂ ਰਹਿੰਦੇ ਸੀ ਤੇ ਬਸ ਡਰ ਡੁਰ ਕੇ ਨਿਕਲ ਜਾਂਦੇ ਸੀ।
ਦੱਸਦੇ, ਕਹਿੰਦੇ ਭੂਤਾਂ ਦਾ ਜ਼ਿਆਦਾ ਡਰ ਹੁੰਦਾ।
ਹਾਂਜੀ, ਹਾਂ। ਜ਼ਿਆਦਾ, ਹਾਂ। ਇਹ ਬਜ਼ੁਰਗ ਇਕੱਲੇ ਰਹਿੰਦੇ ਰਹੇ ਆ।
ਠੀਕ ਹੈ ਜੀ।
ਇਹਨਾਂ ਨੂੰ ਫਿਰ ਲੋਕ ਰਿਸ਼ਤੇਦਾਰਾਂ ਨੇ ਵੀ ਆਖਿਆ ਵੀ ਤੁਸੀਂ ਸਾਡੇ ਕੋਲੇ ਆ ਜਾਓ, ਕੋਈ ਸਾਡੇ ਆ ਜਾਓ। ਇਹ ਆਂਹਦਾ, ਨਹੀਂ, ਮੈਂ ਘਰ ਨਹੀਂ ਛੱਡਣਾ, ਮੈਂ ਤਾਂ ਰਹੂੰਗਾ ਤਾਂ ਇੱਥੇ ਹੀ ਰਹੂੰਗਾ ਜੀ।
PB7 rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਫਰੀਦਕੋਟ ਜ਼ਿਲ੍ਹੇ ਦੇ ਖਿਲਚੀ ਪਿੰਡ ਵਿੱਚ ਲੈ ਕੇ ਆਏ ਹਾਂ, ਜਿਹੜਾ ਮੁਸਲਮਾਨਾਂ ਦਾ ਸਦੀਆਂ ਪੁਰਾਣਾ ਪਿੰਡ ਸੀ। ਵੰਡ ਵੇਲੇ ਤੋਂ ਬਾਅਦ ਇਸ ਪਿੰਡ ਵਿੱਚ ਕੋਈ ਵੀ ਆ ਕੇ ਵਸਿਆ ਨਹੀਂ। ਕਹਿੰਦੇ ਇੱਥੇ ਭੂਤਾਂ ਦਾ ਖਤਰਨਾਕ ਮਾਹੌਲ ਹੁੰਦਾ ਸੀ, ਜੋ ਲੋਕਾਂ ਦਾ ਕਹਿਣਾ ਆ। ਲਾਗੇ ਦੀ ਕੋਈ ਲੰਘਦਾ ਨਹੀਂ ਸੀਗਾ। ਜਿਹੜਾ ਵੀ ਇੱਥੇ ਆ ਕੇ ਰਿਹਾ, ਕਹਿੰਦੇ ਉਹਦੀ ਫੈਮਿਲੀ ਦੇ ਵਿੱਚ ਵਾਧਾ ਨਹੀਂ ਹੋਇਆ।
ਲੇਕਿਨ ਉਸ ਸਮੇਂ ਇੱਕ ਬਜ਼ੁਰਗ ਇੱਥੇ ਆ ਕੇ ਰਹੇ, ਉਹਨਾਂ ਨੇ ਆਪਣਾ ਸਾਰਾ ਜੀਵਨ ਕੱਟਿਆ। ਇਸ ਵੇਲੇ ਉਹਨਾਂ ਦੀ 110 ਸਾਲ ਦੀ ਉਮਰ ਆ, ਜਿਨ੍ਹਾਂ ਨੂੰ ਅਸੀਂ ਮਿਲਣ ਵਾਸਤੇ ਪਹੁੰਚੇ ਆ। ਕਹਿੰਦੇ ਉਹਨਾਂ ਬਜ਼ੁਰਗਾਂ ਨੇ ਇੱਥੇ ਬਹੁਤ ਵੱਡਾ ਸੰਘਰਸ਼ ਕੀਤਾ ਤੇ ਇੱਥੇ ਇੱਕ ਗੁਰੂ ਘਰ ਵੀ ਬਣਿਆ। ਹੁਣ ਇਸ ਵੇਲੇ ਇਸ ਪਿੰਡ ਦੇ ਵਿੱਚ ਸਿਰਫ ਇੱਕ ਘਰ ਤੇ ਗੁਰੂ ਘਰ ਆ, ਹੋਰ ਕੋਈ ਵੀ ਘਰ ਨਹੀਂ। ਕਿਸੇ ਸਮੇਂ ਪੂਰਾ ਪਿੰਡ ਇਹ ਵੱਸਦਾ ਸੀਗਾ, ਲੇਕਿਨ ਭੂਤਾਂ ਕਰਕੇ ਇੱਥੇ ਕਿਸੇ ਦਾ ਵੀ ਜਿਗਰਾ ਨਹੀਂ ਕੀਤਾ ਕਿ ਇੱਥੇ ਆ ਕੇ ਘਰ ਵਸਾਵੇ ਤੇ ਰਵੇ। ਬਿਲਕੁਲ ਨਾਲ ਗੁਰੂ ਘਰ ਆ, ਤੁਸੀਂ ਦਰਸ਼ਨ ਕਰ ਸਕਦੇ ਆ।
ਲੋਕ ਆਖਣ ਜੀ ਇੱਥੇ ਭੂਤਾਂ ਰਹਿੰਦੀਆਂ, ਇੱਥੇ ਵਾਧਾ ਨਹੀਂ ਹੁੰਦਾ ਜੀ, ਇੱਥੇ ਉਹ ਆ ਜੀ, ਇੱਥੇ ਆਹ ਹੈ। ਤੇ ਉਹ ਫਿਰ ਬਜ਼ੁਰਗ ਸਾਡੇ ਬੈਠੇ ਰਹੇ, ਉਹਨੂੰ ਰਿਸ਼ਤੇਦਾਰਾਂ ਨੇ ਵੀ ਬਹੁਤ ਆਖਿਆ ਵੀ ਤੂੰ ਆ ਜਾ, ਉਹ ਆਂਹਦਾ ਕੋਈ ਨਹੀਂ, ਮੈਂ ਤਾਂ ਇੱਥੇ ਹੀ ਰਹੂੰਗਾ। ਉਹ ਰਿਹਾ ਫਿਰ ਇਕੱਲਾ ਇੱਥੇ ਹੀ। ਸਾਨੂੰ ਉਹਨਾਂ ਨੇ ਅਡਾਪਟ ਕੀਤਾ, ਸਾਡਾ ਪਿੰਡ ਪਹਿਲੂ ਵਾਲਾ ਜੀ।
ਠੀਕ ਆ, ਠੀਕ ਆ। ਹੁਣ ਭਾਜੀ ਹੁਣੀ ਸਾਨੂੰ ਆਪਣੇ ਘਰ ਲੈ ਕੇ ਜਾ ਰਹੇ ਆ ਤੇ ਤੁਹਾਨੂੰ ਮਿਲਾਉਂਦੇ ਆ 110 ਸਾਲ ਦੀ ਉਮਰ ਦੇ ਬਜ਼ੁਰਗਾਂ ਦੇ ਨਾਲ, ਜਿਨ੍ਹਾਂ ਨੇ ਇਸ ਜਗ੍ਹਾ ਸਾਰੀ ਉਮਰ ਕੱਟੀ, ਇੱਕ ਬਹੁਤ ਵੱਡਾ ਸੰਘਰਸ਼ ਕੀਤਾ। ਤੇ ਭਾਜੀ, ਜਦੋਂ ਦੇਖ ਲਓ ਇੱਥੇ ਜੋ ਸਾਨੂੰ ਸੁਣਨ ਨੂੰ ਮਿਲਦਾ ਪਿਆ ਕਿ ਕੋਈ ਲਾਗੇ ਦੀ ਨਹੀਂ ਲੰਘ ਸਕਦਾ ਸੀਗਾ, ਇੰਨਾ ਖਤਰਨਾਕ ਮਾਹੌਲ ਹੁੰਦਾ ਸੀ।
ਹਾਂਜੀ, ਹਾਂਜੀ। ਹਾਂਜੀ।
ਉਸ ਸਮੇਂ ਦੇਖ ਲਓ ਬਜ਼ੁਰਗਾਂ ਨੇ ਇੱਥੇ ਕੱਲਿਆਂ ਨੇ ਜੀਵਨ ਕੱਟਿਆ।
ਕੱਲਿਆਂ ਨੇ ਕੱਟਿਆ ਜੀ। ਹਾਂ, ਇੱਥੇ ਘਰ ਸੀ ਜੀ, ਚਾਰ ਚੁਫੇਰੇ ਸਰਕਾਨਾ ਸੀ ਤੇ ਬਜ਼ੁਰਗ ਇਕੱਲੇ ਰਹਿੰਦੇ ਰਹੇ ਆ।
ਠੀਕ ਹੈ ਜੀ।
ਇਹਨਾਂ ਨੂੰ ਫਿਰ ਲੋਕ ਰਿਸ਼ਤੇਦਾਰਾਂ ਨੇ ਵੀ ਆਖਿਆ ਵੀ ਤੁਸੀਂ ਸਾਡੇ ਕੋਲੇ ਆ ਜਾਓ, ਕੋਈ ਸਾਡੇ ਆ ਜਾਓ। ਇਹ ਆਂਹਦਾ ਨਹੀਂ, ਮੈਂ ਘਰ ਨਹੀਂ ਛੱਡਣਾ, ਮੈਂ ਤਾਂ ਰਹੂੰਗਾ ਤਾਂ ਇੱਥੇ ਹੀ ਰਹੂੰਗਾ ਜੀ। ਜਿਉਂ ਪਾਕਿਸਤਾਨ ਬਣਿਆ, ਇਹ ਆ ਗਏ ਇੱਥੇ ਤੇ ਬਸ ਇੱਥੇ ਹੀ ਬੈਠੇ ਆ।
ਜੀ, ਮੈਂ ਕਹਿੰਦਾ ਐਡੀ ਵੱਡੀ ਗੱਲ ਆ ਕਿ ਪਾਕਿਸਤਾਨ ਦੀ ਜਦੋਂ ਵੰਡ ਹੋਈ ਆਪਣੀ, ਤੇ ਉਸ ਤੋਂ ਬਾਅਦ ਇੱਥੇ ਆ ਕੇ ਕੋਈ ਰਿਹਾ ਹੀ ਨਹੀਂ।
ਹਾਂਜੀ। ਰਿਹਾ ਹੀ ਨਹੀਂ ਕੋਈ।
ਇੰਨਾ ਡਰ
ਆਏ ਲੋਕ ਆਏ ਜੀ, ਹੋਰ ਕਈ ਘਰ ਪੰਜ ਪੰਜ ਸੱਤ ਸੱਤ ਘਰ ਹੋ ਜਾਂਦੇ ਸੀ ਕਈ ਵਾਰੀ।
ਹਾਂਜੀ, ਹਾਂਜੀ।
ਬਸ ਥੋੜ੍ਹਾ ਘਣਾ ਸਮਾਂ ਰਹਿੰਦੇ ਸੀ ਤੇ ਮੁੜ ਕੇ ਤੁਹਾਨੂੰ ਦੱਸਿਆ ਵੀ ਇਹ ਜਗ੍ਹਾ ਪੀਰਾਂ ਦੀ ਮਿੰਨਤਾਂ ਨਹੀਂ ਹੁੰਦੀ ਸੀ ਤੇ ਬਸ ਡਰ ਡੁਰ ਕੇ ਨਿਕਲ ਜਾਂਦੇ ਸੀ।
ਦੱਸਦੇ ਕਹਿੰਦੇ ਭੂਤਾਂ ਦਾ ਜ਼ਿਆਦਾ ਡਰ ਹੁੰਦਾ।
ਹਾਂਜੀ, ਹਾਂ। ਜ਼ਿਆਦਾ, ਹਾਂ, ਥੋੜ੍ਹਾ ਘਣਾ, ਕੋਈ ਸਾਲ, ਕੋਈ 6 ਮਹੀਨੇ, ਕੋਈ 2 ਸਾਲ, ਇੰਨਾ ਚਿਰ ਹੀ ਰਹਿੰਦਾ ਸੀ ਬਸ।
ਕਹਿੰਦੇ ਉਸ ਵੇਲੇ ਕਿਸੇ ਦੇ ਵਾਧਾ ਨਹੀਂ ਹੁੰਦਾ ਸੀ।
ਵਾਧਾ ਨਹੀਂ ਹੁੰਦਾ, ਹਾਂਜੀ।
ਤੇ ਜਿਹੜੇ ਆਪਣੇ ਬਜ਼ੁਰਗ ਆ ਜੀ, ਕਿ ਇਹਨਾਂ ਦੇ ਵੀ ਨਹੀਂ ਵਾਧਾ ਹੋਇਆ?
ਹਾਂਜੀ, ਹਾਂ। ਇਹਨਾਂ ਦੇ ਵੀ ਔਲਾਦ ਨਹੀਂ ਹੋਈ ਜੀ।
ਦੇਖ ਲਓ ਤੁਸੀਂ, ਬਜ਼ੁਰਗ ਇੱਥੇ ਰਹੇ ਜ਼ਰੂਰ ਆ, ਉਹਨਾਂ ਨੇ ਸੰਘਰਸ਼ ਕੀਤਾ, ਪੂਰੀ ਹਿੰਮਤ ਦਿਖਾਈ, ਪਰ ਕਹਿੰਦੇ ਔਲਾਦ ਉਹਨਾਂ ਦੇ ਵੀ ਨਹੀਂ ਹੋਈ।
ਹਾਂਜੀ। ਹਾਂਜੀ, ਹਾਂਜੀ।
ਭਾਈ, ਕੁਛ ਨਾ ਕੁਛ ਤਾਂ ਹੋਊਗਾ ਉਸ ਵੇਲੇ ਨਾ, ਜੇ ਇਦਾਂ ਦਾ
ਹੈ ਜੀ, ਹਾਂਜੀ, ਹਾਂ, ਹਾਂ, ਹੈ। ਡਰਦੇ ਸੀ ਲੋਕ ਬਹੁਤ, ਮਾਹੌਲ ਸੀਗਾ ਜੀ।
ਤੇ ਤੁਹਾਨੂੰ ਫਿਰ ਆਪਣੇ ਬਾਪੂ ਉਹਨਾਂ ਨੇ ਗੋਦ ਲਿਆ ਜੀ?
ਹਾਂਜੀ, ਸਾਨੂੰ ਨਾ ਇਹ ਜਦੋਂ ਮਤਲਬ ਇਹ ਅਸੀਂ ਟਰੈਕਟਰ ਲੈ ਕੇ ਆਉਂਦੇ ਹੁੰਦੇ ਸੀ ਪਿੰਡੋਂ।
ਅੱਛਾ ਜੀ।
ਇਹ ਜਗ੍ਹਾ ਨੂੰ ਆਬਾਦ ਕਰਨ ਵਾਸਤੇ ਜਦੋਂ ਮਹਾਂਪੁਰਸ਼ਾਂ ਨੇ ਗੁਰਦੁਆਰਾ ਸਾਹਿਬ ਬਣਾਇਆ, ਇਹ ਫਿਰ ਬਜ਼ੁਰਗ ਨੇ ਸਾਨੂੰ ਉਦੋਂ ਮੈਂ ਤੇ ਇਹਦੇ ਨਾਲ ਜਾਣ ਪਛਾਣ ਹੋ ਗਈ, ਮੈਂ ਉਹਦੀ ਦੇਖ ਰੇਖ ਭਾਲ ਕਰਨ ਲੱਗ ਪਏ ਮਾੜੀ ਮੋਟੀ, ਚੱਲ। ਇਹਨੇ ਫਿਰ ਆਪਾਂ ਨੂੰ ਉਦੋਂ ਗੋਦ ਲੈ ਲਿਆ ਜੀ।
ਤੇ ਤੁਸੀਂ ਵੀ ਬਹੁਤ ਵਧੀਆ ਮਾਹੌਲ ਬਣਾ ਕੇ ਰੱਖਿਆ ਜੀ।
ਹਾਂਜੀ, ਹਾਂਜੀ, ਹੁਣ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਜੀ ਇਸ ਜਗ੍ਹਾ ਤੇ।
ਸਤਿ ਸ਼੍ਰੀ ਅਕਾਲ ਜੀ। ਤੇ ਬਾਪੂ ਹੋਣਾਂ ਦੀ ਪਹਿਲਾਂ ਤੁਸੀਂ ਉਮਰ ਦੱਸੋ ਜੀ, ਕਿੰਨੀ ਆ?
ਬਾਪੂ ਹੋਰਾਂ ਦੀ ਤਕਰੀਬਨ ਉਮਰ ਹੈਗੀ ਆ ਜੀ 100 ਤੋਂ 10 ਸਾਲ, 9 ਹੋਣ, 10 ਹੋਣ।
ਠੀਕ ਆ, ਠੀਕ।
ਜਾਣੀ ਇਹ 1925 ਦੇ ਵਿੱਚ ਇਹ ਦੱਸਦਾ ਵੀ ਮੈਂ 1925 ਦੇ ਵਿੱਚ ਪਾਕਿਸਤਾਨ 'ਚ ਪੜ੍ਹਨ ਲੱਗਾ, ਉਰਦੂ ਪੜ੍ਹਦੇ ਹੁੰਦੇ ਸੀਗੇ ਜੀ। ਹੁਣ ਤੱਕ ਪੜ੍ਹਦੇ ਰਹੇ, ਹੁਣ ਨਿਗਾਹ ਥੋੜ੍ਹੀ ਜਿਹੀ ਘੱਟ ਹੋ ਗਈ ਤੇ ਹੁਣ ਤਾਂ ਪੜ੍ਹਿਆ ਨਹੀਂ ਜਾਂਦਾ। ਰਾਸ਼ੀ ਰੂਸ਼ੀ ਵੇਖ ਕੇ ਵੀ ਦੱਸ ਦਿੰਦੇ ਸੀ। ਇੱਥੇ ਸਾਡੇ ਲਿਹਾਜੀ ਬੰਦੇ ਬਹੁਤ ਆਉਂਦੇ ਰਹੇ ਆ, ਪੱਖੀ ਦੇ, ਘੋਨੀ ਵਾਲੇ ਦੇ, ਵੀ ਬਾਪੂ ਮੈਨੂੰ ਰਾਸ਼ੀ ਵੇਖ ਕੇ ਦੱਸ ਮੇਰੀ। ਤੇ ਇਹ ਰਾਸ਼ੀਆਂ ਰੂਸ਼ੀਆਂ ਵੇਖ ਕੇ ਵੀ ਦੱਸ ਦਿੰਦੇ ਸੀਗੇ ਉਰਦੂ ਦੀਆਂ ਕਿਤਾਬਾਂ। ਫਿਰ ਇਹਨਾਂ ਕੋਲੇ ਮੈਂ ਤੁਹਾਨੂੰ ਕਿਤਾਬਾਂ ਇਹਨਾਂ ਦੀਆਂ ਪਈਆਂ ਜੀ, ਇਹਨਾਂ ਦੀਆਂ ਕਿਤਾਬਾਂ ਨਾ ਹੁਣ ਇੱਕ ਤਾਂ ਮਤਲਬ ਹੈਗਾ ਰੂਪ ਬਸੰਤ ਦਾ ਕਿੱਸਾ, ਤੇ ਇੱਕ ਹੈਗੀ ਹੈ 100 ਸਾਖੀ, ਤੇ ਹੀਰ ਰਾਂਝੇ ਦੀ ਕਿਤਾਬ। ਇਹ ਜਲਾਲਾਬਾਦ ਵਾਲੇ ਦਇਆ ਸਿੰਘ ਦਿਲਬਰ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਜੀ। ਇਹ ਬਜ਼ੁਰਗ ਨੇ ਸਾਰੀਆਂ ਪੜ੍ਹੀਆਂ, ਕਿੱਸੇ ਪੁਰਾਣੇ। ਇਹ ਤਾਂ ਇੱਥੇ ਬਹਿ ਜਾਂਦਾ ਹੁੰਦਾ ਸੀ ਜਦੋਂ ਮਾੜਾ ਜਿਹਾ ਕਾਇਮ ਹੁੰਦਾ ਸੀ, ਫਿਰ ਇਹਨੇ ਉੱਚੀ ਉੱਚੀ ਹੇਕਾਂ ਨਾਲ ਉਹ ਕਿੱਸੇ ਪੜ੍ਹਦੇ ਜੀ। ਹਜੇ ਵੀ ਹੈਗੀਆਂ ਕਿਤਾਬਾਂ ਪਈਆਂ ਜੀ। ਹਾਂਜੀ।
ਚਲੋ ਤੇ ਠਾ ਲਓ ਫਿਰ ਜੀ, ਮਿਲੀਏ ਬਾਪੂ ਹੋਰਾਂ ਨੂੰ, ਕਿਉਂਕਿ
ਜੱਬ ਮਨ ਆਖੇ ਲੱਗ ਜਾਈਦਾ ਹੁੰਦਾ। ਆਹ ਪੜ੍ਹਦੀਆਂ ਨਹੀਂ, ਇਹ ਗੱਲ ਨਹੀਂ ਕਰਨ ਦਿੱਤੀ ਇਹਨਾਂ ਨੇ, ਮੁੰਡਾ ਨਹੀਂ ਪੜ੍ਹਿਆ।
ਬਾਪੂ ਹੋਰਾਂ ਨਾਲ ਮੇਲ ਹੋ ਗਿਆ। ਹੋਰ ਬਾਪੂ ਜੀ? ਬਾਪੂ ਜੀ, ਹੋਰ ਸੁਣਾਓ, ਕੀ ਹਾਲ ਚਾਲ ਨੇ? ਸਿਹਤਾਂ ਕਿੱਦਾਂ ਤੁਹਾਡੀਆਂ? ਸਿਹਤਾਂ ਕਿੱਦਾਂ ਜੀ?
ਸਿਹਤ ਕਿਵੇਂ ਆ ਦਾ? ਸਿਹਤ ਦੱਸ, ਕੀ ਹਾਲ ਆ?
ਠੀਕ ਨਹੀਂ।
ਠੀਕ ਨਹੀਂ ਜੀ? ਬਾਪੂ ਜੀ, ਉਮਰ ਜ਼ਿਆਦਾ ਹੋ ਗਈ ਆ।
ਹਾਂ।
110 ਸਾਲ ਦੇ ਹੋ ਗਏ ਤੁਸੀਂ।
ਸਿਹਤ ਕਮਜ਼ੋਰ ਹੋ ਗਈ।
ਕਮਜ਼ੋਰ ਹੋ ਗਈ ਨਾ ਜੀ। ਬਾਪੂ ਜੀ, ਪਹਿਲਾਂ ਨਾਂ ਦੱਸੋ ਕੀ ਆ ਤੁਹਾਡਾ?
ਨਾਂ ਚੰਦ ਸਿੰਘ।
ਨਾਂ ਤੁਹਾਡਾ ਚੰਦ ਸਿੰਘ ਆ?
ਹਾਂ, ਬਾਪ ਦਾ ਨਾਂ ਸਨ ਆਫ ਗੁਰਦਿਆਲ ਸਿੰਘ ਹੈ।
ਠੀਕ ਆ ਜੀ।
ਦਾਦੇ ਦਾ ਨਾਮ ਫੱਗਾ ਸਿੰਘ ਹੈ।
ਠੀਕ ਆ ਜੀ।
ਬਸ।
ਉਸ ਤੋਂ ਬਾਅਦ ਨਹੀਂ ਯਾਦ ਅੱਗੇ ਪੀੜ੍ਹੀਆਂ ਦਾ?
ਨਹੀਂ।
ਨਹੀਂ ਯਾਦ। ਤੇ ਬਾਪੂ ਜੀ, ਤੁਸੀਂ ਕਦੋਂ ਆਏ ਸੀ ਪਾਕਿਸਤਾਨ ਤੋਂ ਇੱਥੇ?
ਉਹ ਤਾਂ 47 ਚ ਹੀ ਆਏ।
ਵੰਡ ਵੇਲੇ ਆ ਗਏ ਇੱਥੇ। ਤਾਂ ਕੀ ਕੀ ਦੇਖਿਆ ਵੰਡ ਵੇਲੇ ਤੁਸੀਂ? ਕਾਫੀ ਅਤਿਆਚਾਰ ਹੋਇਆ ਸੀਗਾ।
ਹਾਂ।
ਕੀ ਕੀ ਦੇਖਿਆ ਉਸ ਵੇਲੇ, ਦੱਸੋ ਤੁਸੀਂ।
ਧੀਆਂ ਭੈਣਾਂ ਦੇ ਕੱਪੜੇ ਉਤਾਰ ਲਏ, ਗੱਡੀ ਆਈ, ਉਹ ਇੱਧਰੋਂ ਉਹਨਾਂ ਦੀ ਗਈ ਹਿੰਦੁਸਤਾਨ ਦੀਆਂ।
ਅੱਛਾ ਜੀ।
ਹਾਂ।
ਠੀਕ ਹੈ।
ਫਿਰ ਤੁਸੀਂ ਕਿੰਨਾ ਕੁ ਸਮਾਨ ਸਮੂਨ ਲੱਦ ਕੇ ਤੇ ਕਿਵੇਂ ਆਏ, ਕਾਹਦੇ ਤੇ ਆਏ?
ਉਹ ਬਹੁਤ ਔਖਾ ਹੋਇਆ ਯਾਰ, ਯਾਦ ਮੈਨੂੰ ਨਹੀਂ ਯਾਰ।
ਅੱਛਾ, ਅੱਛਾ।
ਯਾਦ ਨਹੀਂ, ਨਹੀਂ ਤੇਰੀ ਗੱਲ ਯਾਦ, ਭੁੱਲ ਜਾਣਾ।
ਫਿਰ ਸਿੱਧੇ ਇੱਥੇ ਆ ਕੇ ਬਹਿ ਗਏ ਨਾ?
ਨਹੀਂ, ਹਾਂ, ਆ ਕੇ ਬੈਠੇ ਰਹੇ, ਮੈਂ ਪਹਿਲਾਂ ਮੰਗੋਲੇ ਵਾਲੇ ਬੈਠੇ ਰਹੇ।
ਅੱਛਾ।
ਫਿਰ ਤੁਸੀਂ ਜਦੋਂ ਆਏ ਆ ਪਾਕਿਸਤਾਨ ਤੋਂ, ਤਾਂ ਇੱਥੇ ਜਦੋਂ ਆਏ ਆ, ਇੱਥੇ ਆ ਕੇ ਫਿਰ ਤੁਸੀਂ ਕਿਸ ਤਰ੍ਹਾਂ ਦਾ ਮਾਹੌਲ ਦੇਖਿਆ ਇਸ ਪਿੰਡ ਵਿੱਚ? ਕਿਉਂਕਿ ਇਸ ਪਿੰਡ ਵਿੱਚ ਕੋਈ ਰਹਿੰਦਾ ਨਹੀਂ ਸੀਗਾ, ਭੂਤਾਂ ਦਾ ਮਾਹੌਲ ਹੁੰਦਾ ਸੀ, ਲੋਕ ਕਹਿੰਦੇ ਇੱਥੇ ਭੂਤਾਂ ਰਹਿੰਦੀਆਂ।
ਉਹ ਉੱਠ ਗਏ, ਉਹ ਮੁਸਲਮਾਨ ਤੁਰੇ ਜਾਂਦੇ ਆ। ਬਸ ਐਂ, ਉਹ ਇੱਧਰ ਪਾਕਿਸਤਾਨ ਨਾਲ ਲੱਗਦਾ ਹੱਦ। ਉਹ ਉੱਥੇ ਫਿਰ ਲੋਕ ਛੱਡ ਆਏ ਉਹਨਾਂ ਨੂੰ, ਮੁਸਲਮਾਨਾਂ ਨੂੰ।
ٹھیک اے جی۔ تہاڈی زمین کہندے بہت ہوندی سیگی پچھے، 700۔
700 وگھا، 700 وگھا۔
700۔
350 ਕਿੱਲਾ।
350 ਕਿੱਲਾ ਹੁੰਦਾ ਸੀਗਾ ਪਾਕਿਸਤਾਨ ਦੇ ਵਿੱਚ ਤੁਹਾਡਾ। ਤੇ 700 ਵਿੱਘੇ।
ہاں۔
ਇੰਨੀ ਜ਼ਮੀਨ ਛੱਡ ਕੇ ਤੁਸੀਂ ਇੱਥੇ ਆ ਗਏ, ਦੇਖ ਲਓ।
ہاں، ਛੱਡਣਾ ਸੀ، ਡੰਡੇ ਵਾਲਾ ਆ ਗਿਆ ਜਦੋਂ।
ٹھیک اے۔
ਜਦੋਂ ਜਾਣ ਨੂੰ ਅਗਲੇ ਕੱਢਦੇ, ਗੱਡਾ ਜਾਂਦਾ ਸੀ, ਟੁੱਟ ਗਿਆ। ਹਾਂ ਜੀ, ਫੇਰ ਰਾਸ਼ੇ ਸਾਡਾ ਊਠ ਸੀ ਸਾਡੇ ਕੋਲੇ ਬਹੁਤ ਚੰਗਾ। ਉਹ ਲੈ ਗਏ ਖੋਹ ਕੇ। ਅਸੀਂ ਕੀ ਕਰ ਸਕਦੇ ਸੀ? ਸਾਡਾ ਚਾਰਾ ਕੋਈ ਨਹੀਂ ਸੀ। ਉਹ ਪਠਾਣ ਸੀਗੇ, ਇੱਕ ਉਹ ਆਪਣਾ ਊਠ ਲੈ ਗਏ, ਗੱਡਾ ਟੁੱਟ ਗਿਆ, ਪਹੀਆ, ਬਸ ਉੱਥੇ ਈ ਦਾਣੇ ਸੀਗੇ ਉੱਤੇ ਲੱਦੇ, ਉਹ ਵੀ ਰਹਿ ਗਏ। ਫੇਰ ਅਸੀਂ ਪਾਕਿਸਤਾਨ ਚੋਂ ਇੱਥੇ ਆਏ, ਰਿਸ਼ਤੇਦਾਰੀ ਸੀ। ਇੱਥੇ ਰਿਸ਼ਤੇਦਾਰੀ ਚ ਫੇਰ ਇੱਥੇ ਆ ਕੇ ਲਾਟ ਲੂਟ ਲੋਕਾਂ ਨੂੰ ਸਾਰਿਆਂ ਨੂੰ, ਇੱਧਰ ਜਿਹੜੇ ਆਏ ਆ, ਉਹਨਾਂ ਨੂੰ ਜ਼ਮੀਨਾਂ ਮਿਲਦੀਆਂ ਗਈਆਂ।
ਸਭ ਕੁਝ ਛੱਡ ਆਏ ਉੱਥੇ ਬਾਬਾ ਜੀ?
ਹੈਂ?
ਬਾਪੂ ਜੀ, ਸਭ ਕੁਝ ਛੱਡ ਆਏ ਉੱਥੇ ਈ ਐ ਪਾਕਿਸਤਾਨ 'ਚ ਈ? ਖਾਲੀ ਹੱਥ ਆਏ?
ਉਹ ਤਾਂ ਛੱਡਣਾ ਈ ਐ ਜਦੋਂ ਜ਼ੋਰ ਵਾਲਾ ਆ ਗਿਆ। ਹਾਂ, ਹੁਣ ਜੋ ਤੁਹਾਡੇ 10 ਬੰਦੇ ਦੁਆਲੇ ਹੋ ਗਏ, ਕੀ ਕਰੋਗੇ?
ਸਹੀ ਗੱਲ ਐ ਜੀ। ਤੇ ਬਾਪੂ ਜੀ, ਜਦੋਂ ਤੁਸੀਂ ਇੱਥੇ ਆਏ ਆ ਤੇ ਤੁਹਾਡੇ ਨਾਲ ਕੌਣ ਕੌਣ ਸੀ ਫੈਮਿਲੀ ਦਾ? ਜਦੋਂ ਤੁਸੀਂ ਪਾਕਿਸਤਾਨ ਛੱਡ ਕੇ ਇੱਥੇ ਆਏ ਆ, ਫੈਮਿਲੀ ਦਾ ਕੌਣ ਕੌਣ ਬੰਦਾ ਸੀ ਤੁਹਾਡੇ ਨਾਲ?
ਮੇਰੇ ਨਾਲ ਤਾਂ ਸੀ ਮਾਂ ਬਾਪ, ਦਾਦੀ ਵੀ ਸੀ, ਇੱਥੇ ਈ ਮਰੀ ਐ। ਹਾਂ, ਹੋਰ ਫੇਰ ਇੱਥੇ ਈ ਰਹੇ ਆਂ ਅਸੀਂ ਤਾਂ, ਬਾਕੀ ਗਏ ਈ ਨਹੀਂ ਕਿਤੇ।
ਕਿਤੇ ਗਏ ਨਹੀਂ।
ਹਾਂ, ਦਾਦਾ ਜ਼ੈਲਦਾਰ ਸੀ ਪਹਿਲਾਂ ਵੇਲੇ, ਅੰਗਰੇਜ਼ਾਂ ਦਾ ਰਾਜ ਸੀ ਨਾ। ਉਦੋਂ ਦਾਦਾ ਜ਼ੈਲਦਾਰ ਸੀ। ਆਹ ਪਿੰਡ ਸਾਡਾ ਜੱਦੀ ਪਿੰਡ ਘੋਨੀ ਵਾਲਾ, ਮੁੱਢ ਕਦੀਮ, ਦਾਦੇ ਪੜਦਾਦੇ। ਆਹ ਫੇਰ ਸਾਨੂੰ ਮੁਸਲਮਾਨਾਂ ਨੇ ਦਿੱਤਾ ਸੀ।
ਬਾਪੂ ਜੀ, ਕਿਹੜੇ ਸੰਨ ਦੇ ਵਿੱਚ ਤੁਹਾਡਾ ਜਨਮ ਹੋਇਆ?
ਉਹ ਉੱਧਰ ਈ ਹੋਇਆ ਸੀ।
ਉੱਧਰ ਈ ਹੋਇਆ ਸੀਗਾ?
ਪਾਕਿਸਤਾਨ 'ਚ ਈ ਪਹਿਲਾਂ।
ਅੱਛਾ ਜੀ।
ਉਹ ਰਿਆਸਤ ਬਹਾਵਲਪੁਰ ਦੀ ਸੀ। ਮੁਸਲਮਾਨਾਂ ਦੀ ਰਿਆਸਤ ਸੀ।
ਤੇ ਕਿੰਨੀ ਉਮਰ ਦੇ ਹੋ ਗਏ ਤੁਸੀਂ ਹੁਣ?
ਹੈਂ?
ਕਿੰਨੀ ਉਮਰ ਦੇ ਹੋ ਗਏ ਆ? ਉਮਰ ਕਿੰਨੀ ਹੋ ਗਈ?
ਹੁਣ ਮੈਂ ਯਾਦ ਨਹੀਂ, ਇਹਨੂੰ ਪਤਾ ਲੱਗਦਾ ਐ।
ਹਾਂ ਜੀ, ਇਹਨਾਂ ਨੇ ਦੱਸਿਆ ਜੀ 110 ਸਾਲ ਹੋ ਗਏ ਆ।
ਹਾਂ?
110 ਸਾਲ ਦੇ ਹੋ ਗਏ ਤੁਸੀਂ ਬਾਪੂ ਜੀ।
100?
10।
ਨਹੀਂ ਯਾਰ, ਪਤਾ ਨਹੀਂ ਮੈਨੂੰ ਤਾਂ।
ਹੋ ਗਏ, ਹੋ ਗਏ।
ਕਿੰਨੇ?
ਹੋ ਗਏ 110 ਸਾਲ ਦੇ। ਅੱਛਾ। 9-10 ਸਾਲ ਦੇ, ਹਾਂ।
ਅਜੇ ਕਈਆਂ ਨਾਲੋਂ ਸਿਹਤ ਚੰਗੀ ਐ। ਹੁਣ ਕਈਆਂ ਖਰਾਬ ਹੁੰਦੀ ਜਾਂਦੀ ਐ, ਦਿਨੋਂ ਦਿਨ ਕਮਜ਼ੋਰੀ ਆਉਣੀ ਐ। ਜਿਉਂ ਜਿਉਂ ਕਮਜ਼ੋਰ ਬੰਦਾ ਹੁੰਦਾ ਐ, ਫੇਰ ਉਹ ਗੱਲ ਯਾਦ ਨਹੀਂ ਰਹਿੰਦੀ।
ਸਹੀ ਗੱਲ ਐ ਜੀ।
ਹਾਂ ਜੀ।
ਬਾਪੂ ਜੀ, ਪਹਿਲਾਂ ਕੀ ਕੀ ਖੁਰਾਕਾਂ ਹੁੰਦੀਆਂ ਸੀ, ਸਾਨੂੰ ਦੱਸੋ, ਪਹਿਲਾਂ ਕਿਸ ਤਰ੍ਹਾਂ ਦੀਆਂ ਖੁਰਾਕਾਂ ਹੁੰਦੀਆਂ ਸੀ, ਇੰਨੇ ਬੰਦੇ ਫਿੱਟ ਰਹਿੰਦੇ ਸੀ?
ਘਿਓ ਖਾਂਦੇ ਸੀਗੇ।
ਅੱਛਾ ਜੀ।
ਉਦੋਂ ਹੋਰ ਨਹੀਂ ਸੀ ਕੁਛ ਹੁੰਦਾ, ਕਣਕ ਹੁੰਦੀ ਸੀ।
ہن لوک جیہڑا سردا ہوندا سی، اوہ بکرے مار لیندے، بکرے وڈھ لیندے سی۔ کوئی ایں ہوندا سی۔
اچھا، اوس ویلے جیہڑیاں خوراکاں ہوندیاں سیگیاں، ہاں۔ دیسی گھے زیادہ ورتدے سیگے۔ ہور کی کی کھاندے ہوندے سی تسیں اوس ویلے؟
اودھر تاں میٹ وی کھا لیندے سی۔ ہن مینوں آئے نوں نا، اسیں نو بھائی سی، سارے مر گئے، میں ای رہنا۔ ہیں، ایہہ منڈے نوں تاں میں رکھیا سی، وصیت بنائی اے وی میرے بال بچہ ہے نہیں۔ نو بھائیاں چوں کوئی نہیں رہیا، سارے مر گئے۔
تسیں اچھا۔
میں اکلا ای آں۔ ایہنوں گھر بار دتا، ایہو ای روٹی دیندے آ، کردے آ۔ اج جدے مر گیا، اودے دف دین گے۔
ایہناں نوں تسیں گود لیا آ؟
ہاں۔
تہاڈے جنے بھرا سی، ست بھرا سیگے تہاڈے؟
نو، نو۔
نو بھرا سیگے۔
میں نوواں میں آں۔ اچھا۔ اٹھ گزر گئے، باپ دیاں دو شادیاں سی۔
اچھا جی۔
دو اک مائی دے، ہاں سی۔ فیر ست دوجی دے۔ اوہ دوجی وار پتا نے شادی کرائی جدوں ماتا گزر گئی ساڈی۔ ہیں، جائیداد والیاں نوں روٹی پانی کون دیوے فیر؟ کراؤنا ای پیندا۔ بڑھی لگائی تاں چاہیدی اے روٹی پانی۔
باپو جی، اپنے بچپن بارے وی دسو، تہاڈا بچپن کداں دا گزریا؟ یاد ہونا کچھ؟
چنگا ای گزریا۔
اچھا جی، کنا؟
پہلاں تاں بہت چنگا گزریا، باپ جیوندا سی۔ پاکستان توں بعد خراب ہو گیا۔ بھین بھائی گزر گئے سارے، حالت خراب ای ہو گئی۔
کنا پڑھے آ تسیں؟
میں تاں چوتھی چوں ہٹا لیا، کم نہیں سی چلدا بئی مال پشو سنبھالنا، پٹھے ڈوکے پاؤنے۔ اودوں اسیں ڈھاباں پنڈ چ رہندے سی۔
پاکستان دے وچ؟
ڈھاب سنتا مسلمان دا ناں دے ٹیشن بنیا سی، ڈھاب سنتے دا ٹیشن۔ ساڈے پنڈ چوں 2 میل تے ਸੀ ਟੇਸ਼ਨ۔ اوہ آؤندا فیر آ جاندا سیگا بہاول نگر، بہاول نگر۔ بہاولپور تاں بہت دور، لاہور نہیں اے۔ راجا مسلمان سیگا، اوہدی ریاست سی۔
ٹھیک آ جی۔
بہاولپور دا ریاست۔
تے تہانوں اپنے دوست وغیرہ دے ناں پتا جی، تہاڈے نال جیہڑے پڑھدے ہوندے سی، کی کی ناں ہوندے سیگے تہاڈے دوستاں دے؟
میں جی بھل ای گئے۔ اوہ بشنوئی ہوندے سی، بشنوئی۔
اچھا جی۔
ਡੂੰਗਰ ਰਾਮ، ਡੂੰਗਰ ਰਾਮ۔ ਬੜੀ ਦੁਨੀਆ ਕੱਢੀ ਉਹਨੇ۔ ਡੂੰਗਰ ਰਾਮ, اوہدے ਬਾਪ ਦਾ ناں ਰੱਖਾ ਰਾਮ، ਰਾਮ ਰੱਖਾ ਜੀ۔
ਤੇ
ਜਾਤ ਦੇ ਧਾਰਨੀ ਏ। ਜਾਤ ਪਾਤ ਵੀ ਹੁੰਦੀ اے نا۔
ਹਾਂ ਜੀ, ਹਾਂ ਜੀ, ਹਾਂ ਜੀ।
ਹਾਂ, ਉਹਦੀ ਜਾਤ اے، hindu ਸੀਗੇ ਉਹ, ਮਾਸ ਮੂਸ ਮੀਟ ਨਹੀਂ ਖਾਂਦੇ, ਸ਼ਰਾਬ ਤਾਂ ਪੀਂਦੇ ਸੀ, ਮੀਟ ਨਹੀਂ ਸੀ ਖਾਂਦੇ।
ਠੀਕ ਹੈ। ਬਾਪੂ ਜੀ, ਤੁਹਾਡਾ ਵਿਆਹ ਕਦੋਂ ਹੋਇਆ ਸੀ? ਕਿੰਨੀ ਉਮਰ ਦੇ ਸੀ ਜਦੋਂ ਤੁਹਾਡਾ ਵਿਆਹ ਹੋ ਗਿਆ?
ਮੇਰਾ ਯਾਦ ਨਹੀਂ ਹੈ, ਮੈਂ ਕੀ ਦੱਸਾਂ।
ਅੱਛਾ ਜੀ।
ਹਾਂ।
ਠੀਕ ਹੈ। ਵਿਆਹ ਤੁਹਾਡਾ ਕਿੱਥੇ ਹੋਇਆ ਸੀ?
ਉੱਧਰ ਹੀ ਹੋਇਆ, ਪਾਕਿਸਤਾਨ 'ਚ।
ਅੱਛਾ।
ਢਾਬ 29।
ਠੀਕ ਹੈ। ਤੇ ਵਿਆਹ
ਇੱਥੋਂ ਪਰੇ ਆ, ਫਰੀਦਕੋਟੋਂ ਪਰੇ।
ਅੱਛਾ ਜੀ।
ਗੱਡੀ ਜਾਂਦੀ।
ਠੀਕ ਆ। ਬਾਪੂ ਜੀ, ਜਦੋਂ ਵਿਆਹ ਹੁੰਦੇ ਸੀ ਉਸ ਵੇਲੇ ਕਿੰਨੇ ਕਿੰਨੇ ਦਿਨ ਵਿਆਹ ਹੁੰਦੇ ਰਹਿੰਦੇ ਸੀ? ਦੱਸੋ ਥੋੜ੍ਹਾ ਜਿਹਾ।
ਤੇ ਕਈ ਦਿਨ ਲੱਗ ਜਾਂਦੇ ਸੀ।
ਅੱਛਾ ਜੀ।
ਹਾਂ, ਦੋ ਦੋ ਤਿੰਨ ਤਿੰਨ ਦਿਨ ਬਰਾਤ ਰਹਿੰਦੀ ਸੀ। ਹੁਣ ਤਾਂ ਆਥਣ ਨੂੰ ਹੀ ਲੈ ਕੇ ਘਰੇ ਆ ਜਾਂਦੇ ਆ। ਹੁਣ ਹੋਰ ਜ਼ਮਾਨਾ ਹੋ ਗਿਆ।
ਤੇ ਬਾਪੂ ਜੀ, ਜਦੋਂ ਤੁਹਾਡਾ ਵਿਆਹ ਹੋਇਆ ਸੀ, ਕਿੰਨੇ ਕੁ ਪੈਸੇ ਲੱਗੇ ਸੀ ਵਿਆਹ ਤੁਹਾਡੇ ਤੇ ਉਸ ਵੇਲੇ?
ਮੈਨੂੰ ਨਹੀਂ ਪਤਾ, ਬਾਪ ਨੂੰ ਪਤਾ ਹੈ।
ਬਾਪੂ ਜੀ, ਤੁਹਾਡੀ ਜ਼ਿੰਦਗੀ ਕਿਸ ਤਰ੍ਹਾਂ ਦੀ ਬਤੀਤ ਹੋਈ ਆ? ਕਦੀ ਬਿਮਾਰ ਵੀ ਹੋਏ ਤੁਸੀਂ ਆਪਣੀ ਜ਼ਿੰਦਗੀ 'ਚ?
ਅੱਗੇ ਪਿੱਛੇ ਦਾ ਬਾਅਦ ਗੁਜ਼ਾਰ, ਹੁਣ ਨਹੀਂ ਠੀਕ ਹੈ।
ਅੱਛਾ, ਪਹਿਲਾਂ ਤੇ ਕੋਈ ਵੀ ਦਿੱਕਤ ਨਹੀਂ ਸੀ?
ਹੈਂ?
ਪਹਿਲਾਂ ਬਿਲਕੁਲ ਸਹੀ ਹੁੰਦੇ ਸੀ ਤੁਸੀਂ? ਪਹਿਲਾਂ ਜੀਵਨ ਤੁਹਾਡਾ ਬਿਲਕੁਲ ਸਹੀ ਸੀ?
ਹਾਂ।
ਹੁਣ ਹੋਇਆ ਖਰਾਬ?
ਹੁਣ ਉਹ ਉਮਰ ਨਾਲ ਹੋ ਹੀ ਜਾਣਾ। ਉਮਰ ਨਾਲ ਸਭ ਦਾ ਹੋ ਜਾਂਦਾ ਹੈ। ਤੁਹਾਡਾ ਵੀ ਨਹੀਂ ਰਹਿਣਾ ਇਹ। ਇਹ ਉਮਰ ਦੇ ਲਿਹਾਜ਼ ਨਾਲ ਬੰਦਾ ਗਿਰ ਜਾਂਦਾ, ਤਾਕਤ ਘਟ ਜਾਂਦੀ, ਕਮਜ਼ੋਰੀ ਆ ਜਾਂਦੀ।
ਬਿਲਕੁਲ ਸਹੀ ਗੱਲ ਆ। ਤੇ ਬਾਪੂ ਜੀ, ਕਦੀ ਤੁਹਾਨੂੰ ਆਪਣੇ ਬੇਬੇ ਬਾਪੂ ਦੀ ਯਾਦ ਆਈ ਆ ਹੁਣ?
ਯਾਦ ਆ ਕੇ ਕੀ ਕਰੂੰਗਾ, ਭੁੱਲ ਗਏ ਜਿਹੜੇ।
ਭੁੱਲ ਗਏ ਜੀ?
ਹਾਂ, ਨਾ ਤਾਂ ਯਾਦ ਹੀ ਹੈ। ਮਾਤਾ ਦਾ ਨਾਂ ਬਸੰਤ ਕੌਰ ਸੀ।
ਠੀਕ ਹੈ।
ਲਿਖ ਲਓਗੇ?
ਹਾਂ, ਲਿਖ ਲਾਂਗੇ, ਲਿਖ ਲਾਂਗੇ।
ਇੱਥੇ ਲਿਖਾ ਲਿਆ ਇਹਨੂੰ।
ਅੱਛਾ, ਠੀਕ ਹੈ ਜੀ। ਤੇ ਪਿਤਾ ਦਾ ਨਾਮ ਕੀ ਸੀ ਤੁਹਾਡੇ ਬਾਪੂ ਉਹਨਾਂ ਦਾ?
ਗੁਰਦਿਆਲ ਸਿੰਘ ਸਰਦਾਰ।
ਸਰਦਾਰ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਆਪਣਾ ਮੇਨ ਕੰਮ ਖੇਤੀਬਾੜੀ ਦਾ ਹੁੰਦਾ ਸੀ?
ਹਾਂ, ਵਾਹ, ਖੇਤੀਬਾੜੀ।
ਉਹ 350 ਕਿੱਲੇ।
ਉਦੋਂ ਕੋਈ ਕੰਮ ਹੋਰ ਕੋਈ ਨਹੀਂ ਸੀ, ਖੇਤੀਬਾੜੀ। ਪੈਲੀ ਜਿਹਦੇ ਕੋਲੇ ਜ਼ਿਆਦੇ ਆ ਨਾ, ਉਹ ਗਰੀਬ ਕੋਲੇ ਨਹੀਂ, ਉਹਨੂੰ ਅੱਧੇ ਦਾਣੇ ਦੇ ਦੇਣੇ ਨੇ, ਅੱਧੇ ਆਪਦੇ ਘਰੇ ਸੁੱਟ ਜਾਂਦੇ, ਅੱਧੇ ਸਾਡੇ ਰਹਿ ਜਾਂਦੇ।
ਲੋਕ ਇੰਨੇ ਚੰਗੇ ਹੁੰਦੇ ਸੀ ਉਸ ਵੇਲੇ?
ਹੈਂ?
ਲੋਕ ਇੰਨੇ ਚੰਗੇ ਹੁੰਦੇ ਸੀ ਉਸ ਵੇਲੇ?
ਹਾਂ, ਉਦੋਂ ਜ਼ਮਾਨਾ ਚੰਗਾ। ਹੁਣ ਤਾਂ 2 ਸਾਲ ਪੈਲੀ ਵਾਹ ਛੱਡਦਾ ਨਹੀਂ, ਬੇਈਮਾਨੀ ਬਾਹਲੀ ਵੱਧ ਗਈ। ਹੈਂ, ਇਮਾਨਦਾਰੀ ਖਤਮ ਹੋ ਗਈ।
ਖਤਮ ਹੋ ਗਈ।
ਵਿਰਲੇ ਬੰਦੇ ਰਹਿ ਗਏ।
ਸਹੀ ਗੱਲ ਹੈ ਜੀ।
ਧੀ ਭੈਣ ਹੈ, ਆਪਦੀ ਜਿਹੜੀ ਹੈ, ਉਹੀ ਆਪਦੀ ਹੈ, ਦੂਜਾ ਦਾ ਕੋਈ ਕਿਸੇ ਦਾ ਕੋਈ ਨਹੀਂ।
ਸਹੀ ਗੱਲ ਹੈ ਜੀ।
ਬਾਪੂ ਜੀ, ਇੱਥੇ ਗੁਰੂ ਘਰ ਬਣ ਗਿਆ।
ایہہ تاں اسیں اوتھوں آئے سیگے تے ایتھے مسیت سی، ਮੁਸਲਮਾਨ ਰਹਿੰਦੇ سی نا ایس پنڈ چ، ਮੁਸਲਮਾਨਾਂ ਦਾ ای پنڈ سی سارا ای۔ ایہدے زمیندار کوئی نہیں سی۔ ہاں، ایہہ تاں فیر آئے تاں اسیں بنایا سی۔ مسیت بنی سی، اوہ رہندے سی۔
اچھا، بعد چ ਗੁਰੂ ਘਰ ਬਣ ਗਿਆ فیر ایتھے۔
ہاں۔
ٹھیک ہے، ٹھیک ہے۔ تے ਬਾਪੂ ਜੀ، فیر ਜਦੋਂ ਤੁਸੀਂ ਇੱਥੇ ਆਏ ਆ، ਇੱਥੇ ਆ ਕੇ فیر ਤੁਸੀਂ ਖੇਤੀਬਾੜੀ ਕੀਤੀ ਜਾਂ ਕੋਈ ਹੋਰ ਕੰਮ ਕੀਤਾ?
اوہ کھیتی باڑی کی، فلڈ آؤندا رہیا، پانی باہلا آ گیا زیادہ، مکان ڈھہہ گئے۔ آہ تیجی چوتھی وار بنایا۔ چار ویراں ایدھروں فلڈ آؤندا، بھانگر شکور بنیوں اوہ پانی باہلا آؤندا سی، ਮਕਾਨ ਡੋਬ دیندے سی۔ آہ چوتھی وار بنایا۔ بہت خرچہ آؤندا، فصل ہونوں ہٹ گئی۔ کئی سال تاں باہلا گلا جگہ سی، دانے نہیں ہوئے۔
ਬਾਪੂ ਜੀ، ਤੁਹਾਡੀ ਘਰ ਵਾਲੀ ਦਾ ਕੀ ਨਾਮ ਸੀਗਾ?
اوہدا میں کی دساں، ناں تاں گردیو کور سی۔
ਅੱਛਾ ਜੀ، ਤੇ ਕਦੋਂ ਉਹਨਾਂ ਦੀ ਡੈਥ ਹੋਈ ਆ?
اوہنوں تاں ہو گئے جی 30 سال دے نیڑے ہو گئے اوہ۔
ਅੱਛਾ، 30 ਸਾਲ ਹੋ ਗਏ। ਬਿਮਾਰ ਹੋ ਗਏ ਸੀਗੇ?
ہیں؟
ਬਿਮਾਰ ਹੋ ਗਏ ਸੀਗੇ?
ہاں، بیمار نہیں، تڑکے بیٹھے سیگے، اتھرو آ گیا، جیویں کھنگھ آ جاندی اے۔ <laughs> ایں اوہ ساہ مڑ کے مڑیا ای نہیں۔ دوواں نوں ای آ گئی تڑکے صبح۔ نہیں تے میرا تاں ساہ مڑیا آ، اوہ نہیں مڑیا، ختم ہو گیا۔
ਤੇ ਬਾਪੂ ਜੀ، ਫੇਰ ਯਾਦ ਵੀ ਆਉਂਦੀ ਆ ਤੁਹਾਨੂੰ?
ہیں؟
ਯਾਦ ਵੀ ਆਉਂਦੀ ਆ ਹੁਣ?
ਯਾਦ تاں سب نوں آؤندی اے، ਯਾਦ گھر والی نہیں آؤندی؟ ਯਾਦ آ کے کراں گے کی؟ بھل جاندا بندہ۔
فیر تسیں کافی اکلاپن محسوس ہویا ہونا اوہناں توں بعد تہانوں؟
ہیں؟
اوہناں توں بعد تہانوں کافی اکلاپن محسوس ہویا ہونا، اکلے رہ گئے نا تسیں فیر؟
نہیں، کلے آؤنا، بھین بھائی سی، باپ جیوندا سی۔ فیر ایتھے آ گئے۔ ایہہ جدی پنڈ ساڈا گھونی والا سی۔
ਬਾਪੂ ਜੀ، اوس ویلے اینے ویاہ کاہتے کراؤندے سیگے؟ اسیں کافی جگہ سنیا، اوس ویلے جیہڑے بزرگ ہوندے سی پہلاں، اوہناں دیاں دو دو، تن تن ویاہ ہوندے سیگے۔
ہاں، ہاں۔ اودوں ہور گل زمانہ، ہن نہیں نا ڈردے، کراؤندے نیں، رولا رپا بہت اے۔ بہت مڑ کے مشکل ہو جاندی اے۔ اک تاں گھر والے نا اک نال ای نہیں نبھا ہوندا اودوں، تے ہن جیہڑے آ زیادہ کرارو آ، زمیناں دی ونڈ چھنڈ دا بڑا کلیہ ہن، بہت کم خراب ہویا ہویا۔ ہن حالات خراب اے۔ مسلمان تاں کرا لیندے تے اپنے ساڈے سکھ گھٹ کراؤندے سی۔
گھٹ کراؤندے۔ تے باپو جی، ਉਸ ਵੇਲੇ ਜਦੋਂ ਵਿਆਹ ਹੁੰਦੇ ਸੀ ਤਾਂ ਘਰ ਵਾਲੀਆਂ ਕਿੱਦਾਂ ਲੈ ਕੇ ਆਉਂਦੇ ਹੁੰਦੇ ਸੀ? ਅਸੀਂ ਸੁਣਨ ਨੂੰ ਮਿਲਦਾ ਪਿਆ ਕਿ ਪੈਸੇ ਦੇ ਕੇ ਲਿਆਉਂਦੇ ਹੁੰਦੇ ਸੀ, ਪੈਸੇ ਦੇ ਕੇ।
ਉਹ ਪੈਸੇ ਤਾਂ ਜਿਹਦੇ ਕੋਲੇ ਨਹੀਂ ਜਾਇਦਾਦ, ਤੇ ਸਾਡਾ ਤਾਂ ਬਿਨਾਂ ਪੈਸਿਆਂ ਤੋਂ ਹੀ ਹੋਇਆ। ਅੱਛਾ ਜੀ। ਜਿਹਦੇ ਕੋਲੇ ਇੰਨੀ ਜਾਇਦਾਦ ਹੈ, 700 ਵਿੱਘਾ, 350 ਕਿੱਲਾ। ਫੇਰ?
ਅੱਛਾ, ਤੁਹਾਡਾ ਉਦਾਂ ਹੀ ਮਤਲਬ ਹੋ ਗਿਆ ਸੀਗਾ ਨਾ ਜੀ, ਕਿਉਂਕਿ ਪਰਿਵਾਰ ਤਕੜਾ ਹੁੰਦਾ ਸੀ ਕਾਫੀ।
ਉਹ ਉੱਥੇ ਢਾਬੀ ਹੋਇਆ ਸੀ।
ਪਰਿਵਾਰ ਤਕੜਾ ਸੀ ਤੇ ਅਗਲਿਆਂ ਨੇ ਦੇਖ ਕੇ ਵਿਆਹ ਕਰ ਲਿਆ।
ਹਾਂ।
ਅੱਛਾ, ਨਹੀਂ ਤਾਂ ਬਾਪੂ ਜੀ ਉਸ ਵੇਲੇ ਪੈਸੇ ਦੇਣੇ ਪੈਂਦੇ ਹੁੰਦੇ ਸੀ?
ਉਹ ਤਾਂ ਜਿਹਦੇ ਕੋਲ ਨਾ ਕੁਛ ਹੋਵੇ ਪੈਸੇ ਉਹ ਦਿੰਦਾ। ਜਿਹਦੇ ਕੋਲ 50 ਕਿੱਲੇ, 40 ਕਿੱਲੇ, ਉਹ ਨਹੀਂ ਸੀ ਦਿੰਦਾ।
ਅੱਛਾ, ਉਹਦੇ ਕੋਲ ਵੈਸੇ ਹੀ ਵਿਆਹ ਹੋ ਜਾਂਦੇ ਸੀ ਉਹਨਾਂ ਦੇ, ਨਾ ਜੀ?
ਇੱਧਰ ਨਾਲ ਮੁਹਾਰ ਵਾਲੀ ਪਿੰਡ ਸਾਡੇ ਨਾਲ ਹੀ ਹੈ। ਉਹ ਢਾਬ ਸਨੱਤਾ ਤੇ ਪਰਾਂ ਮੁਹਾਰ ਵਾਲੀ ਸੀ, ਉਹ ਜੈਲਦਾਰ ਸੀ। ਵਿਆਹ ਕੀਤਾ ਉਹਨਾਂ ਨੇ ਬੜੀ ਧੂਮ ਧਾਮ ਨਾਲ, ਮਨਸੀਆਂ ਤੋਂ ਨਿਕਲ ਕੇ ਆਏ, ਬੜਾ ਹੀ ਐਡੇ ਐਡੇ ਲੱਡੂ ਵੱਟੇ। ਗੱਡੀ ਠੱਲ੍ਹ ਕੇ ਉਹਨਾਂ ਨੂੰ ਲੱਡੂ ਦਿੱਤੇ ਉਹਨਾਂ ਨੇ। ਕੋਈ ਬਾਤ ਕਰਨ ਵਾਲੀ ਨਹੀਂ, ਕਈ ਕਈ ਤਾਂ ਰਾਜਿਆਂ ਵਰਗੇ ਹੀ ਸੀ। ਹਾਂ, ਉਹਨਾਂ ਨੇ ਨਾ ਗਰੀਬ ਗੁਰਬਾ ਬੈਠਾ, ਉਹ ਵਾਹੁੰਦੇ ਸੀ, ਹਿੱਸਾ ਦੇ ਦਿੰਦੇ ਸੀ ਤੇ ਬੇਈਮਾਨੀ ਨਹੀਂ। ਹੁਣ ਤਾਂ 2 ਸਾਲ ਵਾਹ ਲੈ ਛੱਡ, ਮੁੜ ਕੇ ਛੱਡਦਾ ਨਹੀਂ, ਇਹੋ ਜਿਹਾ ਜ਼ਮਾਨਾ ਆ ਗਿਆ। ਹੁਣ ਜ਼ਮਾਨਾ ਖਰਾਬ ਹੈ। ਉਦੋਂ ਖੁਰਾਕਾਂ ਬਥੇਰੀਆਂ ਖਾਧੀਆਂ।
ਖੁੱਲ੍ਹੇ ਵਿਹੜੇ ਹੁੰਦੇ ਸੀ, ਇੱਕ ਦੂਜੇ ਨਾਲ ਮਿਲਣਸਾਰ, ਹੁਣ ਬੰਦ ਹੋ ਗਿਆ ਕੰਮ।
ਬੰਦ, ਬੰਦ। ਹੁਣ ਤਾਂ ਘਰ ਦੇ ਆਖੇ ਨਹੀਂ ਲੱਗਦੇ।
ਸਹੀ ਗੱਲ ਆ ਬਾਪੂ ਜੀ। ਤੇ ਬਾਪੂ ਜੀ, ਉਸ ਵੇਲੇ ਫੇਰ ਕਿੰਨੇ ਕੁ ਪਸ਼ੂ ਰੱਖੇ ਹੁੰਦੇ ਸੀ ਤੁਸੀਂ?
ਪਸ਼ੂ ਉਦੋਂ ਬਲਦ ਊਠ ਹੁੰਦੇ ਸੀ। ਆਹ ਮਸ਼ੀਨਰੀ ਤਾਂ ਮੁੜ ਕੇ ਆਈ ਹੈ। ਆਹ ਜਿਹੜਾ ਟਰੈਕਟਰ ਵਗੈਰਾ, ਇਹ ਬਾਅਦ ਚ ਆਈ ਹੈ।
ਅੱਛਾ ਜੀ।
ਪਹਿਲਾਂ ਬਲਦਾਂ ਦੀ ਜੋੜੀਆਂ ਹੁੰਦੀਆਂ ਸੀ। ਅੱਛਾ। ਊਠ ਹੋਣੇ, ਬਲਦ ਹੋਣੇ, ਉਹ ਫਿਰ ਨੌਕਰ ਰੱਖਣੇ, ਉਹਨਾਂ ਨੇ ਉਹਨਾਂ ਨੂੰ ਸੰਭਾਲਣਾ, ਪੱਠੇ ਡੱਕੇ ਪਾਉਣੇ, ਜਦੋਂ ਫਸਲ ਹੋ ਜਾਣੀ ਤੇ ਫਿਰ ਵੰਡ ਲੈਣੀ ਆ।
ਏਦਾਂ ਦਾ ਜੀਵਨ ਹੁੰਦਾ ਸੀ ਪਹਿਲਾਂ ਬਾਪੂ ਜੀ, ਹੈਂ?
ਉਦੋਂ ਦੀ ਬਾਤ ਕਰਨ ਵਾਲੀ ਨਹੀਂ ਕੋਈ। ਉਦੋਂ ਬਾਦਸ਼ਾਹੀ ਕਰੀ ਅਸੀਂ ਇੰਨੀ ਜਾਇਦਾਦ ਦੇ ਨਾਲ। ਹੁਣ ਨਹੀਂ ਠੀਕ ਹੈ। ਹੁਣ ਪਿੰਡ ਨੂੰ ਜਾਓਗੇ?
ਹੁਣ ਹਾਂ ਜੀ, ਪਿੰਡ ਨੂੰ ਜਾਵਾਂਗੇ ਜੀ, ਹੁਸ਼ਿਆਰਪੁਰ ਜਾਵਾਂਗੇ ਹੁਣ ਤੁਹਾਡੇ ਨਾਲ।
ਵੇਲੇ ਨਾਲ ਜਾਓ, ਫਿਰ ਔਖੇ ਹੋਵੋਗੇ, ਰਾਤ ਆ ਜਾਊਗੀ।
ਅੱਛਾ ਜੀ।
ਹਨੇਰਾ ਆ ਜਾਊਗਾ, ਔਖਾ ਹੋਊਗਾ। ਵੇਲੇ ਨਾਲ ਜਾ ਵੜੋ, ਜਿੱਥੇ ਰਾਤ ਕੱਟਣੀ ਆ। ਹੁਣ ਤੁਸੀਂ ਰਾਹ ਦੇ ਵਿੱਚ ਆ ਵੇਖਦੇ ਆਏ, ਚੰਗੇ ਘਰ ਕੋਲੇ ਰਾਤ ਇੱਕ ਕੱਟ ਲਿਓ ਜੀ। ਔਰ ਉਹ ਆਪੇ ਹੀ ਹੁਣ ਰੋਟੀ ਦਾ ਕੀ, ਅਸੀਂ ਵੀ ਦੇ ਸਕਦੇ ਹਾਂ। ਰੋਟੀ ਤਾਂ ਰੁੱਖੀ ਮਿੱਸੀ ਜਿਹੋ ਜਿਹੀ ਅਸੀਂ ਖਾਂਦੇ ਹਾਂ, ਉਹ ਤਾਂ ਦੇ ਹੀ ਸਕਦੇ ਆ। ਹੁਣ ਤੁਸੀਂ ਨਾ ਸਿੱਧੇ ਹੀ ਬਸ ਚਾਹ ਪਾਣੀ ਕਰਾਉਣਾ ਹੋਰ ਕਰ ਦਿੰਦੇ ਆ।
ਅੱਛਾ ਜੀ।
ਤੁਹਾਨੂੰ ਪਿਆ ਦਿੰਦੇ ਆ।
ਅੱਛਾ ਜੀ।
ਜੇ ਰੋਟੀ ਦਾ ਆਖੋਗੇ, ਰੋਟੀ ਵੀ ਬਣਾ ਦੇਂਗੇ। ਦੋ ਬੰਦਿਆਂ ਦਾ ਕੀ ਹੁੰਦਾ?
ਚਾਰ ਚਾਰ ਤਿੰਨ ਤਿੰਨ ਰੋਟੀਆਂ ਖਾ ਲਈਆਂ। ਇਹ ਗੱਲਾਂ ਯਾਦ ਰਹਿੰਦੀਆਂ। ਜੇ ਕਿਤੇ ਰਾਤ ਚੰਗੀ ਗੁਜ਼ਾਰੀ ਹੋਵੇ ਨਾ, ਤੁਸੀਂ 100 ਵਾਰੀ ਯਾਦ ਕਰੋਗੇ ਬਈ ਇਹ ਸਰਦਾਰ ਨੇ ਸਾਡੀ ਬੜੀ ਮਦਦ ਕੀਤੀ, ਸੇਵਾ ਕੀਤੀ। ਤੇ ਕਈ ਬੰਦੇ ਇਹੋ ਜਿਹੇ ਵੀ ਆ, ਲੁੱਟ ਵੀ ਲੈਂਦੇ ਆ। ਇਹੋ ਜਿਹਾ ਵੇਲਾ ਆ ਗਿਆ, ਐਵੇਂ ਨਾ ਠਹਿਰੋ ਨਾ ਕਿਤੇ, ਜਿਹਨੂੰ ਜਾਣਦੇ ਨੇ ਨਾ, ਉੱਥੇ ਨਾ ਠਹਿਰੋ।
ਨਾ ਠਹਿਰੋ।
ਹੁਣੇ ਜਾ ਕੇ ਨਾ ਉੱਥੇ ਰਾਤ ਲੱਗ ਜਾਓ ਤੇ ਤੜਕੇ ਸੁਬਾਹ ਦਾ ਉੱਠ ਕੇ ਪਰ ਆਥਣ ਨੂੰ ਜਾ ਵੜੋਗੇ। ਹੈਂ?
ਅਸੀਂ ਰਾਤ ਹੀ ਚੱਲ ਜਾਣਾ ਬਾਪੂ ਜੀ।
ਹੈਂ?
ਪਹੁੰਚ ਜਾਣਾ ਅਸੀਂ।
ਪਹੁੰਚ ਜਾਓਗੇ?
ਹੋਰ, ਹੋਰ, ਪਹੁੰਚ ਜਾਣਾ।
ਤੇ ਫਿਰ ਜਾਓ। ਜਿਹੜਾ ਖਾਣਾ ਉਹ ਦੱਸ ਦਿਓ।
ਨਹੀਂ, ਨਹੀਂ ਬਾਪੂ ਜੀ, ਮਿਲ ਲਿਆ ਤੁਹਾਨੂੰ, ਇੰਨਾ ਹੀ ਬਹੁਤ ਆ, ਤੁਹਾਡੇ ਨਾਲ ਮੇਲ ਹੋ ਗਏ।
ਮਿਲਣਾ ਤਾਂ ਕੀ ਹੈ?
ਬਜ਼ੁਰਗਾਂ ਦੇ ਨਾਲ ਅੱਜ ਕੱਲ੍ਹ ਕਿੱਥੇ ਆਪਣੇ, ਤੁਹਾਨੂੰ ਪਤਾ ਹੀ ਆ, ਤੁਸੀਂ ਪਰਮਾਤਮਾ ਨੇ ਤੁਹਾਨੂੰ ਵਧੀਆ ਰੱਖਿਆ ਜੀ, ਅੱਜ ਕੱਲ੍ਹ ਉਮਰਾਂ ਰਹੀਆਂ ਨਹੀਂ ਬਾਪੂ ਜੀ।
ਹਾਂ।
ਉਮਰਾਂ ਹੈ ਨਹੀਂ ਅੱਜ ਕੱਲ੍ਹ।
ਰਾਜ ਬਹੁਤ ਖਤਮ ਹੋ ਗਿਆ।
ਖਤਮ ਹੋ ਗਿਆ, ਸਹੀ ਗੱਲ ਹੈ।
ਜਿਹਨੇ ਚਾਰ ਪੈਸੇ ਦੇ ਗਏ, ਉਹ ਕੰਮ ਕਰਾ ਲੈਂਦਾ, ਭਾਵੇਂ ਝੂਠਾ ਹੀ ਹੈ।
ਸਹੀ ਗੱਲ ਆ।
ਤੇ ਪੈਸੇ ਵਾਲੇ ਦਾ ਹੀ ਗੱਡੀ ਚੱਲਦੀ ਹੈ।
ਇਹ ਤਾਂ ਸਾਡੇ ਕਰਮ ਵਧੀਆ ਆ ਬਾਪੂ ਜੀ, ਤੁਹਾਡੇ ਨਾਲ ਮੇਲ ਹੋਇਆ। ਲੋਕ ਅੱਜ ਕੱਲ੍ਹ ਕਿੱਥੇ ਇੰਨੇ ਉਮਰਾਂ ਦੇ ਬਜ਼ੁਰਗ ਦੇਖਣ ਨੂੰ ਮਿਲਦੇ ਆ, ਕਿੱਥੇ ਮੇਲ ਹੁੰਦੇ ਆ। ਤੁਸੀਂ ਦੇਖ ਸਕਦੇ ਆ ਕਿ ਬਾਪੂ ਹੁਣਾਂ ਦੀਆਂ ਕਿਤਾਬਾਂ।
ਯਾਰ, ਕੀ ਮੱਤ ਮਾਰੀ ਆ। ਜਦੋਂ ਮੈਨੂੰ ਆਉਂਦਾ ਨਹੀਂ, ਕਰਦਾ ਨਹੀਂ ਨਾ। ਉਹ ਹੀਰ ਰਾਂਝੇ ਦੀ ਹੈ ਕਿਤਾਬ, ਪੂਰਨ ਭਗਤ ਦੀ ਹੈ। ਹਾਂਜੀ, ਮੈਂ ਹੱਥ ਪੈਰ ਵੱਢੇ ਗਏ ਸੀ, ਬੜੀਆਂ ਕਹਾਣੀਆਂ ਵਿੱਚ ਉਹ ਜੇ ਪੜ੍ਹੇ ਮੇਰੇ, ਉਰਦੂ ਸੀ ਉਦੋਂ, ਉਰਦੂ علم ਚੱਲਦਾ ਸੀ। ਹੁਣ punjabi ਹੈ, ਜਿੱਥੇ ਮੁਸਲਮਾਨ ਰਹਿੰਦੇ ਆ ਉੱਥੇ ਅਰਬੀ ਹੈ। ਅੱਲਾ ਹੂ, ਅੱਲਾ ਹੂ, ਹੈਂ, ਖੁਦਾ, ਆਪਾਂ ਆਖਦੇ ਨੇ ਰਾਮ ਰਹੀਮ। ਇਉਂ ਨਾ, ਬਿਪਤਾ ਪੈ ਗਈ, ਬੰਦੇ ਮਰ ਗਏ, ਕੋਈ ਰਹਿ ਨਹੀਂ ਗਿਆ ਸਾਥੀ।
ਸਹੀ ਗੱਲ ਹੈ।
ਭੈਣ ਭਾਈ, ਮਾਂ, ਘਰ ਵਾਲੀ, ਫਿਰ ਕੀ ਕਰਨਾ? ਬੱਚਾ ਵੀ ਨਹੀਂ ਸਾਡੇ ਹੋਇਆ ਕੋਈ।
ਦੱਸਦੇ ਆ ਜੀ, ਕਹਿੰਦੇ ਇਸ ਪਿੰਡ ਦੇ ਵਿੱਚ ਇੱਥੇ ਕੋਈ ਬੱਚਾ ਨਹੀਂ ਹੁੰਦਾ ਸੀ। ਬਾਪੂ ਜੀ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਾ ਸਾਨੂੰ।
ਫੇਰ ਆ ਜੀਂ ਕਿਤੇ।
ਮਾਰਾਂਗੇ, ਪਰਮਾਤਮਾ ਨੇ ਚਾਹਿਆ ਜ਼ਰੂਰ ਮਿਲਾਂਗੇ।
ਨਹੀਂ ਆਉਣਾ।
ਨਹੀਂ ਆਉਣਾ ਜੀ?
ਕੌਣ ਆਉਂਦਾ ਹੈ? ਹਾਂ, ਹੋਰ ਦੇ ਹੋਰ। ਹਾਂ ਯਾਰ, ਕਿੱਥੇ ਜਾਵਾਂਗੇ ਐਵੇਂ ਪਕਾ।
ਅੱਛਾ ਜੀ।
ਜ਼ਮਾਨਾ ਹੀ ਬਦਲ ਗਿਆ, ਹੁਣ ਉਹ ਮੋਹ ਪਿਆਰ ਹੈ ਨਹੀਂ।
ਨਹੀਂ, ਉਹ ਤਾਂ ਹੈ ਬਾਪੂ ਜੀ, ਜੋ ਪਰਮਾਤਮਾ ਨੇ ਲਿਖਿਆ ਆ, ਜੋ ਮੇਲ ਹੋਣੇ, ਹੋਣੇ ਹੀ ਹੋਣੇ ਆ ਉਹ।
ਉਹ ਤਾਂ ਹੈ।
ਹੈ ਨਾ ਜੀ, ਜੇ ਦੁਬਾਰਾ ਲਿਖਿਆ ਹੋਊਗਾ, ਤੁਹਾਡੇ ਨਾਲ ਮੇਲ ਹੋਣਗੇ। ਬਾਕੀ ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਾ। ਬੋਲੋ ਬਾਪੂ ਜੀ, ਕੋਈ ਨਵੀਂ ਪੀੜ੍ਹੀ ਨੂੰ, ਨੌਜਵਾਨਾਂ ਨੂੰ ਕੁਝ ਕਹਿਣਾ ਚਾਹੁੰਦੇ?
ਨਹੀਂ, ਬਸ ਕੁਛ ਨਹੀਂ, ਨਵੀਂ پیڑھی ਮਾੜੀ ਐ।
ਅੱਛਾ ਜੀ।
ਹੁਣ ਕਲਯੁੱਗ ਐ ਨਾ।
ਹੁਣ ਅਸੀਂ ਤੁਹਾਨੂੰ ਬਾਪੂ ਹੁਣਾਂ ਦੀਆਂ ਕਿਤਾਬਾਂ ਵੱਲ ਨਿਗਾਹ ਫਰਾਉਂਦੇ ਆਂ, ਜੋ ਬਾਪੂ ਹੁਣੀ ਪੜ੍ਹਦੇ ਹੁੰਦੇ ਸੀ, ਲਿਖਦੇ ਹੁੰਦੇ ਸੀ। ਅੱਜ ਵੀ ਯਾਦਾਂ ਦੇਖ ਲਓ, ਇਹਨਾਂ ਦੇ ਬਚਪਨ ਦੀਆਂ, ਜਵਾਨੀ ਦੀਆਂ ਦੇਖਣ ਨੂੰ ਮਿਲਦੀਆਂ ਪਈਆਂ ਆ। ਤੁਸੀਂ ਪੜ੍ਹ ਸਕਦੇ ਆ, ਉਰਦੂ ਦੇ ਵਿੱਚ ਲਿਖਿਆ ਹੋਇਆ ਆ। ਇਸ ਤਰ੍ਹਾਂ ਦੀਆਂ ਅਣਗਿਣਤ ਕਿਤਾਬਾਂ ਇੱਥੇ ਦੇਖਣ ਨੂੰ ਮਿਲਦੀਆਂ ਪਈਆਂ ਆ। ਇਹ ਸਭ ਆਪਣੇ ਹੱਥਾਂ ਨਾਲ ਇਹਨਾਂ ਨੇ
ਓਏ ਕਾਬੂ ਕਰਕੇ ਟੰਗਿਆ
ਲਿਖਿਆ ਆ। ਹੁਣ ਅਸੀਂ ਵੀਡੀਓ ਦੀ ਬਾਪੂ ਹੁਣਾਂ ਦੇ ਕੋਲ ਹੀ ਸਮਾਪਤੀ ਕਰਦੇ ਆਂ। ਸਾਨੂੰ ਬਹੁਤ ਵਧੀਆ ਲੱਗਾ ਇਹਨਾਂ ਨਾਲ ਮਿਲ ਕੇ।
ਫਰੀਦਕੋਟ ਦੇ ਰਾਹ ਪਾ।
ਤੁਹਾਨੂੰ ਸਾਰਿਆਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਫੈਲ ਸਕੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹੁਣ ਤੁਹਾਨੂੰ ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।